ਵਿਸਾਖੀ ਵਾਲੇ ਦਿਨ ਵੀ ਤਾਂ ਭੁੱਲ ਜਾਂਦੇ ਤੇ ਤੇਰੇ ਕਰਕੇ ਨਵਾਂ ਨਵਾਂ ਸਾਲ ਵੀ ਤਾਂ ਆਉਂਦਾ ਨਹੀਂ, ਸਾਨੂੰ ਵੀ ਤਾਂ ਰੱਖਣੇ ਪੈਂਦੇ ਆ, ਤਾਂ ਕਣਕ ਦੇ ਵੀ ਤਾਂ ਸੀਜ਼ਨ ਨਹੀਂ ਰੱਖਦੇ ਵੀ ਤਾਂ ਗੁੜ ਕੇ ਨਹੀਂ, ਤੇਰੇ ਕਰਕੇ ਵੀ ਤਾਂ ਵਿਸਾਖੀ ਤੇ ਲਾਈ ਰੱਖਦੇ ਆ ਬਹਾਰਾ ਨਹੀਂ, ਸਾਨੂੰ ਵੀ ਤਾਂ ਵਿਸਾਖੀ ਵਾਲੇ ਦਿਨ ਵੀ ਤਾਂ ਰੱਖਦੇ ਆ ਤੇਰੇ ਕਰਕੇ ਨਹੀਂ ਪਿਆਰ।
ਆਂਟੀ ਦੀ ਸਾਰੇ ਜਾਣੇ ਐਂਟਰੀ ਚੈੱਕ ਕਰੋ ਕਿਵੇਂ ਆਉਂਦੀ ਆ, ਕਿ ਜਿਵੇਂ ਪਹਿਲੀ ਵਾਰੀ ਵਿਆਹ ਹੋਇਆ ਹੋਣਾ ਹੁੰਦਾ ਹੈ। ਛੱਤੀ ਏਰੀਆ ਦਾ ਵਿਆਹ ਹੋ ਗਿਆ ਹੈ ਤੇ ਛੱਤੀ ਦੀਆਂ ਇਹਨਾਂ ਨਖਰੇ ਕਰਦੇ ਆ। ਇਹਨਾਂ ਦਾ ਵੈਸੇ ਕੋਈ ਹਾਲ ਨਹੀਂ ਆ, ਪੈਸਾ ਜ਼ਿਆਦਾ ਹੀ ਟਿਕਦਾ ਨਹੀਂ ਆ।
ਚੋਦੋ, ਸਾਰਾ ਯੂਥ ਖਰਾਬ ਕਰਤਾ ਤੁਸੀਂ।
ਯਾਰ ਕਿਵੇਂ ਦੀਆਂ ਹਰਕਤਾਂ ਕਰਨ ਦੇ, ਸਾਨੂੰ ਰੀਲ ਵੇਖ ਕੇ ਸ਼ਰਮ ਆ ਗਈ, ਪਰ ਇਹਨਾਂ ਨੂੰ ਸ਼ਰਮ ਨਹੀਂ ਆਈ ਕਿ ਤੁਹਾਡੇ ਕੁੜਮ ਕੁੜਮਣੀਆਂ ਕੀ ਸੋਚਦੇ ਹੋਣਗੇ, ਹਨਾ। ਜੋ ਵੀ ਰੀਤ ਦਾ ਮੰਮੀ ਡੈਡੀ ਆ ਕਿ ਸਾਡੇ ਕੁੜਮ ਕੁੜਮਣੀ ਦੀ ਮੈਰਿਜ ਆ, ਅਸੀਂ ਉੱਥੇ ਚੱਲੇ ਆ। ਕਿੱਡੀ ਸ਼ਰਮ ਵਾਲੀ ਗੱਲ ਆ ਯਾਰ। ਮਤਲਬ ਜੋ ਵੀ ਤੁਸੀਂ ਕਰਨਾ ਹੈ ਨਾ, ਬੰਦ ਕੈਮਰਾ ਕਰਕੇ ਕਰ ਲਓ, ਲੋਕਾਂ ਨੂੰ ਨਾ ਦਿਖਾਓ। ਪਤਾ ਵਾ ਕਿ ਤੁਹਾਡੇ 'ਚ ਕਿੰਨਾ ਕੁ ਪਿਆਰ ਆ ਤੇ ਕਿੰਨਾ ਕੁ ਨਹੀਂ ਆ, ਕਿ ਆਹ ਵਾਲੇ ਚੋਚਲੇ ਜਿਹੇ ਤਾਂ ਨਾ ਕਰੋ। ਫਿਰ ਵੀ ਇਹ ਤੋਂ ਉੱਠਿਆ ਨਹੀਂ ਗਿਆ। ਨਹੀਂ, ਜੇ ਤੁਹਾਡੇ ਕੋਲ ਇੰਨਾ ਹੀ ਜ਼ਿਆਦਾ ਪੈਸਾ ਹੈ ਤੇ ਕਿਸੇ ਗਰੀਬ ਨੂੰ ਦੇ ਦਿਓ, ਹੋ ਸਕਦਾ ਕਿਸੇ ਤੇ ਕੰਮ ਆ ਜੇ। ਆਹ ਕੀ ਤੁਸੀਂ ਲੱਛਣ ਫੜੇ ਆ ਕਿ ਤੀਜੇ ਦਿਨ ਤੋਂ ਵਿਆਹ ਕਰਾ ਲੈਂਦੇ ਜੇ? ਲੋਕਾਂ ਦਾ ਇੱਕ ਇੱਕ ਨਹੀਂ ਹੋਣ ਦਿਆ, ਇੱਥੇ ਦੋ ਦੋ ਤਿੰਨ ਤਿੰਨ ਵਾਰੀ ਕਰਾਉਂਦਾ ਆ। ਲੋ ਸਾਡੇ ਵੀ ਤੁਸੀਂ ਜਿਹੜੇ ਤੁਹਾਨੂੰ ਲੋਕੀ ਦੇਖਦੇ ਹੋਣਗੇ ਨਾ, ਤੇ ਉਹਨਾਂ ਨੇ ਵੀ ਕਿਹਾ ਕਰਨਾ ਹੈ ਕਿ ਚਲੋ ਅਸੀਂ ਵੀ ਆਪਣੇ ਮਾਂ ਪਿਓ ਦੇ, ਸਾਡੇ ਜਿਹੜੇ ਰਿਸ਼ਤੇਦਾਰ ਆ ਉਹਨਾਂ ਦੇ ਅਸੀਂ ਵੀ ਆਹ ਕੰਮ ਕਰੀਏ। ਤੇ ਐਵੇਂ ਕਿਸੇ ਨੂੰ ਛਿੱਤਰ ਛੁੱਤਰ ਪਵਾਓਗੇ। ਤੇ ਅੰਕਲ ਤੋਂ ਵੀ ਨਹੀਂ ਉੱਠਿਆ ਗਿਆ, ਫਿਰ ਵੀ ਵਿਆਹ ਕਰਾਉਂਦੇ ਆ, ਬੇਸ਼ਰਮ। ਇੱਕ ਚੀਜ਼ ਦਾ ਕੋਈ ਨਾ ਕੋਈ ਟਾਈਮ ਹੁੰਦਾ ਹੈ ਕਿ ਕਿਹੜਾ ਟਾਈਮ 'ਤੇ ਕਿਹੜੀ ਚੀਜ਼ ਸੋਹਣੀ ਲੱਗਦੀ ਆ, ਪਰ ਆਹ ਚੀਜ਼ਾਂ ਸੋਹਣੀਆਂ ਨਹੀਂ ਲੱਗਦੀਆਂ। ਇੱਕ ਆਹ ਨਵਾਂ ਹੀ ਮੇਖੂ ਵਾਂਗੂ ਮਤਲਬ ਟਰੈਂਡ ਆ, ਉਹ ਹਮੇਸ਼ਾ ਹਰੇਕ ਚੀਜ਼ 'ਤੇ ਕੇਕ ਕੱਟ ਲੈਂਦੀ ਆ ਅਤੇ ਇਹ ਹਰ ਵਾਰੀ ਵਿਆਹ ਰੱਖ ਦਿੰਦੇ ਆ। ਇਹਨਾਂ ਦਾ ਵੀ ਕੋਈ ਹਾਲ ਨਹੀਂ ਆ। ਕਿਵੇਂ ਧੱਕੇ ਨਾਲ ਆਂਟੀ ਕਿਊਟ ਬਣੀ ਜਾਂਦੀ ਹੈ, ਤੇਰਾ ਵੀ ਕੋਈ ਹਾਲ ਨਹੀਂ ਆ। ਪੋਤਰਿਆਂ ਵਾਲੀ ਹੋ ਗਈ ਆ, ਤੈਨੂੰ ਭੋਰਾ ਵੀ ਸੰਗ ਸ਼ਰਮ ਨਹੀਂ ਹੈਗੀ। ਕੀ ਤੁਸੀਂ ਲੱਛਣ ਫੜੇ ਆ, ਹਨਾ। ਤੇ ਪਰ ਇੰਨਾ ਏ ਕਿ ਤੇਰਾ ਪੋਤਰਾ ਵੱਡਾ ਹੋ ਕੇ ਇਹ ਨਹੀਂ ਕਹਿ ਸਕਦਾ ਕਿ ਦਾਦੀ ਮੈਂ ਕਿੱਥੇ ਸੀ।
ਦਿਲਾਂ ਨੂੰ ਦਿਲਾਂ ਦੇ ਜਿਵੇਂ ਰਾਹ ਜਾਂਦੇ ਲੱਭ ਨੇ।
ਸ਼ਗਨ ਲੈਣ ਦਾ ਇਹਨਾਂ ਨੂੰ ਕੋਲ ਵਧੀਆ ਤਰੀਕਾ ਏ, ਸ਼ਗਨ ਲੈ ਲੈਂਦੇ ਹਨਾ ਇੱਦਾਂ ਵਿਆਹ ਵਿਊ ਕਰਕੇ। ਤੇ ਆਹ ਮੱਖੀ ਵਰਗੀਆਂ ਨੇ ਵੀ ਆਖਿਆ ਕਰਨਾ, ਚਲੋ ਮੈਂ ਵੀ ਆਪਣੇ ਸੱਸ ਸਹੁਰੇ ਨੂੰ ਲੈ ਆਉਂਦੀ ਹਾਂ ਤੇ ਉਹਨਾਂ ਦਾ ਵੀ ਵਿਆਹ ਰੱਖਦੇ, ਨਾਲੇ ਇੰਨੇ ਬਹਾਨੇ ਨਾਲ ਸ਼ਗਨ ਸੁਗਨ ਇਕੱਠਾ ਹੋ ਜਾਊਗਾ।
ਬਾਕੀ ਮੈਂ ਤਾਂ ਫਸਟ ਵਾਰੀ ਤੁਸੀਂ ਗਏ ਆ?
ਬਾਕੀ ਜਾ ਕੇ ਦਿਖਾਉਣੇ ਮਾਹੌਲ।
ਇੱਕ ਆ ਕਾਲੋ ਨਹੀਂ ਟਿਕਦੀ ਇਹਨਾਂ ਦਾ। ਚਲੋ ਤੁਸੀਂ ਵੇਖਿਆ ਹੀ ਹੋਣਾ ਕਿਰਨ ਬਠਿੰਡਾ ਨਾਲ ਪਹਿਲਾਂ ਇਹਨਾਂ ਰਿਪਲਾਈ ਰਿਪਲਾਈ ਖੇਡ ਲਿਆ, ਬਾਅਦ ਵਿੱਚ ਫੇਰ ਇਕੱਠੀਆਂ ਤੁਰੀਆਂ ਫਿਰਦੀਆਂ ਸੀ ਤੇ ਹੁਣ ਉਹੀ ਹਾਲ ਫੇਰ ਆ। ਜਿੱਥੇ ਤੇਰਾ ਮਾਂ ਪਿਓ ਭੈਣ ਭਰਾ, ਤੂੰ ਉੱਥੇ ਜਾ ਕੇ ਬਹਿ ਹਾਂ, ਕਿਵੇਂ ਤੂੰ ਉਹਦੇ ਨਾਲ ਤੁਰੀ ਫਿਰਦੀ ਆ। ਫਿਰ ਕਹਿੰਦੇ ਲੋਕੀ ਸਾਨੂੰ ਮਾੜਾ ਬੋਲਦੇ ਆ। ਮਾੜਾ ਤਾਂ ਲੋਕਾਂ ਨੇ ਆਪੇ ਬੋਲਣਾ ਜਦੋਂ ਤੁਸੀਂ ਆਪਣਾ ਆਪ ਸਾਰਿਆਂ ਨੂੰ ਦਿਖਾਉਂਦੇ ਜੇ ਕਿ ਵਿਆਹ ਤੋਂ ਪਹਿਲਾਂ ਮੈਂ ਕਿਵੇਂ ਤੁਰੀ ਫਿਰਦੀ ਆ। ਹੈਗੀ ਤੈਨੂੰ ਕੋਈ ਸੰਗ ਸ਼ਰਮ, ਬਾਂਦਰੀ ਜੀ?
ਉਹ ਆਈ ਲੈਣਾ ਚੋਪਰਾ ਜੀ ਯਾਰ। ਤੁਸੀਂ ਗੋਲਗੱਪੇ ਖਾਣੇ ਆ?
ਜਾ ਨੀ ਭੈਣੇ, ਤੇਰਾ ਤੇ ਬਾਹਲਾ ਹੀ ਜ਼ਿਆਦਾ ਬੇੜਾ ਗਰਕ ਆ। ਇੱਕ ਇੱਕ ਉੱਤੋਂ ਕਾਲੀ ਚੁੰਨੀ ਲਈ ਹੈ, ਇੱਕ ਚਲੋ ਬਾਬੇ ਦੀ ਕਿਰਪਾ ਨਾਲ ਰੰਗ ਕਾਲਾ ਏ, ਉੱਪਰੋਂ ਕਾਲੀਆਂ ਐਨਕਾਂ ਲਾ ਲਈਆਂ, ਤੇਰਾ ਤੇ ਬੇੜਾ ਹੀ ਗਰਕ ਆ। ਚਲੋ ਸਾਡਾ ਵੀ ਹੈਗਾ ਏ, ਪਰ ਤੇਰਾ ਤੇ ਬੇੜਾ ਹੀ ਗਰਕ ਆ। ਕਮ ਸੇ ਕਮ ਆਪਣਾ ਪਹਿਰਾਵਾ ਤਾਂ ਠੀਕ ਕਰ ਲਾ। ਕਿਹੋ ਜਿਹਾ ਤੇਰਾ ਰੰਗ ਆ, ਕਿਹੋ ਜਿਹਾ ਕੀ ਲੱਛਣ ਕਰ ਰਹੇ, ਉਹ ਤੇ ਕਰੋ। ਉਹ ਤੇ ਆਪਦੇ ਹੱਥ ਦੇ ਵਿੱਚ ਹੁੰਦਾ ਨਾ, ਰੱਬ ਤੇ ਚਲੋ ਰੱਬ ਦੀ ਦੇਣ ਆ। ਜਿਹੜੇ ਦੂਜੇ ਲੱਛਣ ਖਿਲਾਰਨੇ ਉਹ ਤੇ ਆਪਣੇ ਹੱਥ ਵਿੱਚ ਆ ਨਾ। ਕੀ ਖੇਖਣ ਕਰੀ ਜਾਨੀ ਆ ਤੂੰ?
बात तो सही है।
ਮੈਨੂੰ ਤਾਂ ਕਾਲੋ ਕਿਤੇ ਖੜੀ ਦਿਖੀ ਨਹੀਂ ਆ। ਅਗਰ ਜੇ ਤੁਹਾਨੂੰ ਦਿਖੀ ਆ ਤਾਂ ਮੈਨੂੰ ਦੱਸ ਦਿਓ। ਮੈਂ ਤਾਂ ਆਪਣਾ ਫੋਨ ਦੀ ਬਰਾਈਟਨੈਸ ਫੁੱਲ ਕਰਕੇ ਦੇਖਿਆ, ਬਟ ਮੈਨੂੰ ਤਾਂ ਨਹੀਂ ਦਿਖੀ ਕਿਤੇ। ਜੇ ਤੁਹਾਨੂੰ ਕਿਤੇ ਦਿਖੀ ਆ ਤਾਂ ਦੱਸ ਦਿਓ, ਠੀਕ ਆ ਨਾ? ਤੇਰਾ ਤਾਂ ਬਾਹਲਾ ਹੀ ਜ਼ਿਆਦਾ ਹੀ ਬੇੜਾ ਗਰਕ ਆ ਕਾਲੋ, ਕੋਈ ਹਾਲ ਨਹੀਂ ਤੇਰਾ। ਇਹ ਉਹ ਗੱਲ ਹੋ ਗਈ ਨਾ ਕਿ ਮਤਲਬ ਪੰਜੀ ਪੰਜੀ ਪੰਜਾਹ, ਕਾਲੋ ਖੜੀ ਦਿਖਾ। ਯਾਰ ਇਹਨਾਂ ਦੇ ਰਿਸ਼ਤੇਦਾਰ, ਮਾਂ ਪਿਓ, ਜੋ ਜੋ ਵੀ ਭੈਣ ਭਰਾ ਹੈ, ਪਤਾ ਨਹੀਂ ਇਹਨਾਂ ਨੂੰ ਕਿੱਦਾਂ, ਮਤਲਬ ਕੀ ਕੀ ਸਾਬਤ ਕਰਨਾ ਚਾਹੁੰਦੇ ਆਏ ਹਨਾ। ਜਿਹੜੀਆਂ ਆਹ ਚੀਜ਼ਾਂ ਇਹ ਮੈਰਿਡ ਬੰਦੇ ਕਰਦੇ ਆ ਕਿ ਉਹ ਇਹ ਸਭ ਕੁਝ ਕਰਦੇ ਆ, ਪਰ ਇਹ ਵਿਆਹ ਤੋਂ ਪਹਿਲਾਂ ਹੀ ਕਰੀ ਫਿਰਦੇ ਆ। ਪਤਾ ਨਹੀਂ ਕੀ ਇਹ ਚਾਹੁੰਦੇ ਆ ਤੇ ਕੀ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਆ। ਇਹਨਾਂ ਦਾ ਕੋਈ ਦਿਮਾਗ ਦਮੂਗ ਹੈ ਨਹੀਂ ਆ ਕਿ ਜਿਹੜੀਆਂ ਤੁਹਾਡਾ ਵਿਆਹ ਹੋਇਆ ਨਹੀਂ ਆ ਹਾਲੀ, ਪਾਗਲੋ, ਹਾਲੀ ਹੋਣਾ ਏ। ਪਹਿਲਾਂ ਹੀ ਤੁਸੀਂ ਕੀ ਜੋ ਵੀ ਰਸਮਾਂ ਰਿਵਾਜ ਪਹਿਲਾਂ ਹੀ ਕਰੀ ਜਾਂਦੇ ਜੇ। ਵਿਆਹ ਤਾਂ ਹੋ ਲੈਣ ਦਿਓ, ਹੌਸਲਾ ਨਹੀਂ। ਜਾ ਨੀ ਕਾਲੋ, ਡਰਾ ਹੀ ਦਿੱਤਾ ਸੀ ਮੈਂ। ਅਚਾਨਕ ਮੈਂ ਵੀਡੀਓ ਦੇਖਦੇ ਦੇਖਦੇ ਤੂੰ ਮੇਰੇ ਸਾਹਮਣੇ ਆਈ ਤੇ ਮੈਨੂੰ ਤਾਂ ਡਰ ਲੱਗਣ ਲੱਗ ਪਿਆ, ਰਾਤ ਨੀਂਦ ਵੀ ਨਹੀਂ ਆਈ ਮੈਨੂੰ। ਕੋਈ ਹਾਲ ਨਹੀਂ ਤੇਰਾ, ਬੇੜਾ ਹੀ ਗਰਕ ਆ ਤੇਰਾ। ਚਲੋ ਕਹਿਣਾ ਨਹੀਂ ਚਾਹੀਦਾ, ਪਰ ਇਹ ਮਾਤਾ ਦੇ ਦਰਸ਼ਨ ਕਰਨ ਆਏ ਆ ਹਨਾ, ਤੇ ਤੁਸੀਂ ਮਾਤਾ ਦੇ ਦਰਸ਼ਨ ਕਰੋ। ਆ ਕੀ ਕਰੀ ਜਾਂਦੇ ਜੇ? ਹੋਊ ਕੋਈ ਤੁਹਾਡੇ ਰਿਵਾਜ? ਘਰੇ ਕੰਮ ਕਰਨ ਲੱਗੇ ਤੁਹਾਨੂੰ ਮੌਤ ਪੈਂਦੀ ਆ। ਤੇ ਇੱਥੇ ਵੇਖੋ। ਤੂੰ ਭਰਾਵਾ ਪਿੱਛੇ ਕੈਮਰਾ ਲੈ ਕੇ ਤੁਰਿਆ ਫਿਰਦਾ ਸਾਰਾ ਦਿਨ। ਉਹ ਪਹਿਲਾਂ ਆਪਣੀ ਸੋਨੂ ਕੌਰ ਨੂੰ ਸਾਂਭ ਲਾ। ਉਹ ਤੇਰਾ ਉਹਦਾ ਜਿਹੜਾ ਜੀਜਾ ਵਾ, ਉਹ ਉਹਦੇ ਮੋਢੇ ਤੇ ਹੱਥ ਰੱਖ ਕੇ ਉਹਨੂੰ ਲੈ ਕੇ ਤੁਰਿਆ ਫਿਰਦਾ ਵਾ। ਬੇਸ਼ਰਮੋ, ਤੁਹਾਨੂੰ ਇੰਨੀ ਵੀ ਅਕਲ ਨਹੀਂ ਹੈਗੀ? ਉਹ ਵੀ ਕੈਮਰੇ ਦੇ ਵਿੱਚ ਰਿਕਾਰਡ ਕਰ ਲਿਆ। ਹੈਗਾ ਮੋਟਾ ਦਿਮਾਗ। ਨਾਲੇ ਤੂੰ ਸਾਰਾ ਦਿਨ ਇਹਨਾਂ ਦੀਆਂ ਫੈਮਲੀਆਂ ਦਿਖਾਉਂਦਾ ਰਹਿਣਾ, ਕਦੇ ਆਪਣੀ ਫੈਮਿਲੀ ਵੀ ਦਿਖਾ ਦੇ, ਕਦੇ ਆਪਣਾ ਘਰ ਵੀ ਦਿਖਾ ਦੇ। ਸਾਰਾ ਦਿਨ ਇਹਨਾਂ ਦੇ ਘਰੇ ਵੜਿਆ ਰਹਿਣਾ, ਘਰੇ ਬੈਠਾ ਰਹਿਣਾ, ਇੱਕ ਸਿਰਫ ਤਾਂ ਸਿਰਫ ਆਪਣੇ ਫੇਮ ਵਾਸਤੇ, ਠੀਕ ਆ ਨਾ? ਤੇਰੇ ਵਰਗੇ ਨਹੀਂ ਇਹੋ ਜਿਹੇ ਕੰਮਾਂ ਦੇ ਲਾਇਕ ਹੈਗੇ ਜਿੱਦਾਂ ਤੂੰ ਆਪਣੇ ਆਪ ਨੂੰ ਸਮਝਦਾ।
ਚਲੋ ਚਲੋ ਚਲੋ, ਬਣਾ ਦੇ ਬਣਾ ਦੇ ਬਣਾ ਦੇ, ਚਲੋ।
ਅੱਜ ਤੂੰ ਆਪਣਾ ਬਾਡੀਗਾਰਡ ਆਪਣਾ ਤੂੰ ਜੀਜਾ ਰੱਖਿਆ ਏ ਕਿ ਤੈਨੂੰ ਕੋਈ ਪਛਾਣ ਨਾ ਲਵੇ ਇੰਨੀ ਭੀੜ ਦੇ ਵਿੱਚ, ਇੰਨੀ ਸੰਗਤ ਦੇ ਵਿੱਚ ਕੋਈ ਤੈਨੂੰ ਪਛਾਣ ਨਾ ਲਵੇ, ਕੋਈ ਚੁੱਕ ਕੇ ਨਾ ਲੈ ਜਾਏ ਤੈਨੂੰ। ਵੈ ਹੈਗਾ ਹੀ ਆ, ਕੋਈ ਲੈ ਲੂ ਜਾਵੇ ਤੈਨੂੰ ਕਿਤੇ ਉਹ ਮੰਗਲ ਮੁੰਗਲ ਗ੍ਰਹਿ ਨਾਲ ਤੇ ਪਰ ਉੱਧਰ ਛੱਡ ਦੇ। ਇਹ ਜਲੂਸ ਕੱਢਿਆ ਤੂੰ ਆਪਣਾ।
ਸਾਡੀ ਗਲੀ ਆਉਂਦੀ ਆ, ਹਜੇ ਨਹੀਂ ਜਾਣਾ ਜਾਣਾ ਕਰਨੀ ਕੈਮਰੇ ਆਪੇ ਸੈੱਟ ਕਰ ਦੇ।
ਇੱਕ ਤੇ ਨਾ ਇਹਨਾਂ ਦਾ ਮਾਂ ਪਿਓ ਭਾਵੇਂ ਪਤਾ ਨਹੀਂ ਕਿਵੇਂ ਦੇ ਆ, ਇਹਨਾਂ ਨੂੰ ਕਿੱਦਾਂ ਹਨਾ ਇਕੱਠਿਆਂ ਰਹਿਣ ਦਿੰਦੇ, ਇਕੱਠਿਆਂ ਜਾਣ ਦਿੰਦੇ ਆ। ਇਹਨਾਂ ਦੇ ਘਰ ਦਾ ਸਿਸਟਮ ਆਪਣੇ ਤੋਂ ਮਤਲਬ ਸਮਝੋ ਬਾਹਰ ਆ, ਪਤਾ ਨਹੀਂ ਕਿਵੇਂ ਦੇ ਲੋਕ ਆ। ਪਰ ਇੱਕ ਇਹਨਾਂ ਦੇ ਜਿਹੜੇ ਆ ਫੈਨ ਆ, ਇਹ ਨਹੀਂ ਟਿਕਦੇ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕਿ ਇਹ ਇਹਨਾਂ ਦੇ ਵਿੱਚ ਵੇਖਦੇ ਕੀ ਆ, ਕੀ ਸਿੱਖਿਆ ਮਿਲਦੀ ਇਹਨਾਂ ਨੂੰ ਕਿ ਵਿਆਹ ਤੋਂ ਪਹਿਲਾਂ ਇਕੱਠੇ ਰਹੋ, ਇਕੱਠੇ ਘੁੰਮੋ ਫਿਰੋ, ਘਰ ਜਵਾਈ ਬਣਾ ਲਓ। ਇਹ ਕੁਝ ਦੇਖਦੇ ਜੇ ਤੁਸੀਂ, ਇਹ ਕੁਝ ਸਿੱਖਦੇ ਜੇ ਇਹਨਾਂ ਤੋਂ। ਰੰਗ ਨੂੰ ਤਾਂ ਮ- ਗੋਲੀ ਮਾਰੋ, ਆਪਾਂ ਰੰਗ ਦੀ ਤਾਂ ਗੱਲ ਹੀ ਨਹੀਂ ਕਰਦੇ, ਪਰ ਲੱਛਣ ਤੇ ਇਹਨਾਂ ਦੇ ਨਹੀਂ ਨਾ ਠੀਕ। ਪਰ ਇਹੋ ਜਿਹੇ ਉਹ ਲੋਕ ਆ ਜਿਹੜੇ ਇਹਨਾਂ ਨੂੰ ਦੇਖਦੇ ਆ ਤੇ ਨਾਈਸ ਨਾਈਸ ਕਹਿ ਕੇ ਇਹਨਾਂ ਨੂੰ ਸਿਰ ਤੇ ਚੜਾਇਆ ਹੋਇਆ ਪਿਆ ਹੈ। ਠੀਕ ਆ ਨਾ? ਕੋਈ ਦੇਣੀ ਆ ਚੰਗੀ ਵਧੀਆ ਅਗਲੇ ਨੂੰ ਕੋਈ ਸਿੱਖਿਆ ਦਿਓ, ਵਧੀਆ ਗੱਲਾਂ ਦੱਸੋ। ਪਰ ਤੁਸੀਂ ਤੇ ਆਹ ਲੱਛਣ ਕਰਦੇ ਜੇ ਤੇ ਉਹੋ ਜਿਹੇ ਤੁਹਾਡੇ ਫੈਨ ਆ ਤੇ ਉਹ ਵੀ ਉਹ ਕੰਮ ਕਰਦੇ ਹੋਣਗੇ ਤੇ ਤਾਂਹੀਓ ਤੇ ਉਹਨਾਂ ਨੂੰ ਇਹ ਸਭ ਕੁਝ ਪਸੰਦ ਆ। ਫੋਟੋਆਂ ਬੜੀ ਛੇਤੀ ਲੈਣ ਆਉਂਦੇ ਕਿ ਤੁਸੀਂ ਬੜੇ ਵੱਡੇ ਖਿਡਾਰੀਆਂ ਦੇ ਨਾਲ ਮਤਲਬ ਫੋਟੋਆਂ ਖਿਚਾਉਂਦੇ ਹੋ, ਅਨਪੜ੍ਹ ਵਲੋਗਰਾਂ ਦੇ ਨਾਲ ਫੋਟੋਆਂ ਖਿਚਾਉਂਦੇ, ਬੇਸ਼ਰਮ।
ਓਏ ਖਾਈ ਜਾਂਦਾ ਓਏ, ਸੁੱਤੀ ਹੋਈ ਹੈ ਛੋਟੀ।
ਯਾਰ ਉਹ ਭੋਰਾ ਜਿੰਨਾ ਜਵਾਕ ਹਨਾ, ਉਦੋਂ ਇਹਨਾਂ ਨੇ ਛੱਤੀ ਨਾਮ ਰੱਖਤੇ ਇਹਨਾਂ ਦੋਨਾਂ ਜਾਣਿਆਂ ਨੇ। ਦੂਸਰੀ ਗੱਲ, ਉਹ ਬੱਚੀ ਆ ਨਾ ਨਿੱਕੀ ਜੀ, ਛੋਟੀ ਜੀ, ਉਹ ਸੁੱਤੀ ਆ, ਸੁੱਤੀ ਨੂੰ ਇਹਦੇ ਮੂੰਹ ਦੇ ਵਿੱਚ ਆਈਸਕ੍ਰੀਮ ਵਾੜੀ ਜਾਂਦੇ, ਉਹਨੂੰ ਖਵਾਈ ਜਾਂਦੇ। ਤੁਹਾਡਾ ਦਿਮਾਗ ਤੇ ਇੰਨਾ ਕੁ ਤਾਂ ਕੰਮ ਕਰਦਾ ਹੀ ਆ ਨਾ, ਮੋਟਾ ਦਿਮਾਗ ਜੇ ਤੁਹਾਡਾ ਹੈਗਾ ਹੀ ਆ, ਤੁਹਾਨੂੰ ਮਤਲਬ ਕੋਈ ਦੱਸਦਾ ਨਹੀਂ ਹੈ ਕਿ ਆਹ ਲੱਛਣ ਤਾਂ ਨਾ ਕਰੋ। ਉਹ ਯਾਰ ਜਵਾਕ ਨੂੰ ਤਾਂ ਸੌਂ ਲੈਣ ਦਿਓ, ਆਪ ਤੁਸੀਂ ਟਿਕਦੇ ਨਹੀਂ, ਉਹਨੂੰ ਤਾਂ ਟਿਕ ਲੈਣ ਦਿਓ, ਪਾਗਲ ਜੇ।
ਗਿਆ ਬਾਲੀ ਕਾਲ ਇੰਨੀ ਕਾਲ ਕਾ ਤੂੰ ਬਈ ਤੈਨੂੰ ਯਾਰ ਹੈ ਯਾਰ ਬਾਈ ਹਾਂ ਬਾਈ ਯਾਰ ਬੰਦੇ ਨਾਲ ਬਾਲੀ ਮਾੜੀ ਹੁੰਦੀ ਆ ਯਾਰ।
ਭਾਈਆ ਪੇਟ ਬੜਾ ਖਰਾਬ ਹੈ।
ਚੱਲ ਗਏ, ਚਲੋ ਮਿੱਤਰੋ, ਹੁਣ ਆਪਾਂ ਚੱਲੇ ਆਂ, ਫਿਰ ਮਿਲਦੇ ਆਂ ਆਪਾਂ ਅੱਗੇ ਤੇ ਦਿਖਾਉਣਾ ਤੁਹਾਨੂੰ ਘੈਂਟ ਜੀ ਲੋਕੇਸ਼ਨ। ਆਪਣੇ ਪਿੰਡ ਹੀ ਆ ਗਏ ਨਾ ਆਪਾਂ ਤਾਂ ਸਿੱਧੀ ਹੋਏ ਥੋੜੇ ਦਿਨ ਬਾਅਦ ਮੁਲਤਾਨੀ ਆ ਗਏ ਨਾ।
ਬੇਸ਼ਰਮੋ, ਉਹਦੀ ਤਾਂ ਮੈਰਿਜ ਹੋਈ ਆ ਤੇ ਉਹ ਤਾਂ ਚੱਲ ਬੈਠ ਗਈ, ਤੇ ਤੁਹਾਨੂੰ ਤੇ ਇੰਨੀ ਅਕਲ ਹੋਣੀ ਚਾਹੀਦੀ ਆ ਕਿ ਕਿਵੇਂ ਤੂੰ ਪਹਿਲਾਂ ਹੀ ਤੁਰੀ ਫਿਰਦੀ, ਕਿੱਦਾਂ ਤੂੰ ਬੈਠੀ ਫਿਰਦੀ ਆ, ਤੈਨੂੰ ਪੂਰਾ ਸ਼ਰਮ ਸ਼ੁਰਮ ਨਹੀਂ ਹੈਗੀ। ਆਪਣੇ ਮਾਂ ਪਿਓ ਜਿੱਥੇ ਤੇਰਾ ਭੈਣ ਭਰਾ ਉਹਨਾਂ ਨਾਲ ਜਾ ਕੇ ਬਹਿ ਜਾ ਤੂੰ, ਕੀ ਮਤਲਬ ਇਹਨਾਂ ਨਾਲ ਜੁੜ ਕੇ ਤੂੰ ਬੈਠਣਾ ਹੀ ਬੈਠਣਾ ਹੈ ਹੀ ਨਹੀਂ ਸ਼ਰਮ। ਫਿਰ ਕਹਿੰਦੇ ਲੋਕੀ ਸਾਨੂੰ ਮਾੜਾ ਬੋਲਦੇ ਆ, ਮਾੜੇ ਕਮੈਂਟ ਕਰਦੇ ਆ। ਤੁਹਾਡੇ ਕੰਮ ਕੋਈ ਵੀ ਇੱਕ ਵੀ ਸਹੀ ਹੈਗਾ ਤੇ ਦੱਸ ਦੋ ਕਿ ਹਾਂ ਸਾਡਾ ਇੱਕ ਕੰਮ ਤੇ ਸਹੀ ਹੈਗਾ। ਤੇਰਾ ਤਾਂ ਬਹੁਤਾ ਜ਼ਿਆਦਾ ਹੀ ਬੇੜਾ ਗਰਕ ਆ।
ਬਾਂਦਰੀ ਕਿੱਥੇ ਤੇਰੀ?
ਬਾਂਦਰੀ ਕਿੱਧਰ ਗਈ ਬਾਈ?
ਮੈਨੂੰ ਲੱਗਦਾ ਇਹਨਾਂ ਦਾ ਸਾਰਾ ਟੱਬਰ ਹੀ ਪਾਗਲਾਂ ਦਾ ਹੈ, ਸਾਰੇ ਹਿੱਲ ਗਏ ਆ। ਇੱਕ ਵਲੌਗ ਬਣਾ ਬਣਾ ਕੇ ਇਹਨਾਂ ਦਾ ਦਿਮਾਗ ਖਰਾਬ ਹੋ ਗਿਆ ਹੈ ਕਿ ਦੱਸ ਤੂੰ ਆਪਣੀ ਘਰਵਾਲੀ ਨੂੰ, ਉਹਨੇ ਤੇ ਡੰਗਰ ਨੇ ਕਹਿ ਦਿੱਤਾ, ਤੂੰ ਤਾਂ ਨਾ ਆਪਣੀ ਘਰਵਾਲੀ ਨੂੰ ਬਾਂਦਰੀ ਬੂੰਦਰੀ ਕਹਿ, ਬੋਲਣ ਦੀ ਤੇ ਅਕਲ ਸਿੱਖ ਲੋ। ਨਹੀਂ, ਇਹ ਗਾਣਾ ਉਲਟ ਬਣਾਇਆ ਏ। ਕਾਲੀ ਐਨਕ ਨਾ ਲਾਇਆ ਕਰਨੀ, ਤੂੰ ਪਹਿਲਾਂ ਹੀ ਕਾਲੀ ਆ। ਨਾਲੇ ਤੂੰ ਨਾ ਚਿੱਟੀ ਐਨਕ ਲਾਇਆ ਕਰ, ਲੋਕਾਂ ਨੂੰ ਭੋਰਾ ਦਿਸੇ ਤਾਂ ਸਹੀ। ਐਦਾਂ ਤੂੰ ਕਿਸੇ ਨੂੰ ਦਿਖਦੀ ਨਹੀਂ।